ਆਣਾ ਛੇ ਰਟਾਵਲੋ 200 ਨਸ਼ੀਲੀਆਂ ਗੋਲੀਆਂ ਸਹਿਤ ਚੋਲਾ ਛਾਪ ਡਾਕਟਰ ਅਤੇ ਲੁੱਟਾ ਕਰਨ ਵਾਲੇ ਤਿੰਨ આરોપી ਕੀਤੇ ਕਾਬੂ ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਜਿਸਨਾ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਦੀ ਭੁੱਲਰ ਆਈਪੀਐਸ ਏਡੀਸੀਪੀ ਪ੍ਰਭਜੋ ਸਿੰਘ ਦੀ ਵਿਰਕ ਏਸੀਪੀ ਕਮਲਜੀਤ ਸਿੰਘ ਦੀ ਔਲਖ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਸਾਡੇ ਥਾਣੇ ਵੱਲੋਂ ਜਿਹੜੀ ਆ ਜੰਗੀ ਪੱਤਰ ਤੇ ਮੈਂ ਜਿਹੜੀ ਆ ਵਿੱਢੀ ਗਈ ਆ ਲੁੱਟਖੋ ਕਰਨ ਵਾਲੇ ਜਿਹੜੇ ਜਾਂ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਅਸੀਂ ਵਿੱਢੀ ਆ ਜਿਹਦੇ ਤਹਿਤ ਸਾਨੂੰ ਬੜੇ ਚੰਗੇ ਨਤੀਜੇ ਪਹਿਲਾਂ ਵੀ ਮਿਲੇ ਆ ਹੁਣ ਵੀ ਜਿਹੜਾ ਕਿ ਅਸੀਂ ਸਾਡੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਇੰਚਾਰਜ ਚੌਕੀ ਕਨੂਪੁਰ ਕਾਲੇ ਤੇ ਸਾਡੀ ਟੀਮ ਵੱਲੋਂ ਜਿਹੜਾ ਦੋਸ਼ੀ ਸੰਦੀਪ ਕੁਮਾਰ ਆ ਪੁੱਤਰ ਸੰਗਰਾਮ ਵਾਸੀ ਹਰਪਾਲੇ ਵੀ ਨਿਊ ਕਨੂਪੁਰ ਕਾਲੇ ਜਿਹੜਾ ਕਿ ਇਹ ਝੋੜਾ ਸ਼ਾਪ ਡਾਕਟਰ ਹੈ ਇਹ ਜਿਹੜਾ ਕਿ ਇਹਨੂੰ 200 ਗੋਲੀ ਜਿਹੜੀ ਨਸ਼ੀਲੀ ਸਵੇਤ ਜਿਹੜਾ ਵਾ ਮਤਲਬ ਗ੍ਰਿਫਤਾਰ ਕੀਤਾ ਤੇ ਇਹਦਾ ਪੁਲਿਸ ਰਿਮਾਨਡ ਜਿਹੜਾ حاصل ਕੀਤਾ ਗਿਆ ਵੀ ਇਹ ਗਾਂ ਜਿੱਥੇ ਵੀ ਸਪਲਾਈ ਕਰਦਾ ਸੀ ਜਾਂ ਜਿੱਥੋਂ ਵੀ ਲਿਉਂਦਾ ਸੀ ਉਹਨਾਂ ਦੇ ਖਿਲਾਫ ਵੀ ਅਸੀਂ ਵੰਦੀ ਕਾਰਵਾਈ ਜਿਹੜੀ ਆ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਲੁੱਟਖੋ ਕਰਨ ਵਾਲੇ ਜਿਹੜੇ ਆ ਤਿੰਨ ਵਿਅਕਤੀ ਅਸੀਂ ਜਿਹੜੇ ਆ ਗ੍ਰਿਫਤਾਰ ਕੀਤੇ ਐ ਇਹ ਮੁਕੱਦਮਾ ਨੰਬਰ 236 ਮਿਤੀ 2/11/23 ਜੁਰਮ 379 ਬੀ 34 ਆਈਪੀਸੀ ਇਹ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਸੀ ਤੇ ਜਿਹੜਾ ਦੋਸ਼ੀ ਸੀ ਰਾਜਨ ਪੁੱਤਰ ਬਲਵੰਤ ਸਿੰਘ ਵਾਸੀ ਛਾਪਾ ਥਾਣਾ ਚਵਾਲ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਜੇਲ੍ਹ ਤੋਂ ਲਿਆਂਦਾ ਤੇ ਲਿਆਉਣ ਤੋਂ ਬਾਅਦ ਇਹਦੇ ਤੋਂ ਜਿਹੜਾ ਖੋਹ ਛੁਦਾ ਮੋਬਾਈਲ ਸੀ ਉਹ ਵੀਵੋ ਦਾ ਉਹ ਬਰਾਮਦ ਕੀਤਾ ਇਹਦੀ ਪੁਛਗਿਛ ਤੇ ਇਹਦੇ ਸਾਥੀ ਸੀ ਜਿਹੜੇ ਅਰਸ਼ਪ੍ਰੀਤ ਸਿੰਘ ਪੁੱਤਰ ਹੀਰਾ ਸਿੰਘ ਸਰਵਨ ਸਿੰਘ ਉਰਫ ਸੱਮਾ ਪੁੱਤਰ ਗਰਮੀਤ ਸਿੰਘ ਇਹ ਵੀ ਵਾਸੀਆ ਨਾ ਛਾਪਾ ਥਾਣਾ ਚਬਾਲ ਇੱਕੇ ਪਿੰਦੇ ਦੇ ਸੀ ਜਿਹੜਾ ਕਿ ਤਫ਼ਤੀਸ਼ ਦੇ ਦੌਰਾਨ ਜਿਹੜਾ ਇਹਨਾਂ ਨੇ ਜਿਸ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਕੀਤਾ ਇਸ ਤੋਂ ਨਾਵਾ ਇਹਨਾਂ ਨੇ ਇੱਕ ਭਕਨੇ ਭਕਨੇ ਅੱਜ ਤੋਂ ਕਰੀਬ 5-6 ਮਹੀਨੇ ਪਹਿਲਾਂ ਦਾਤਰ ਦੀ ਨੋਕ ਤੇ ਇੱਕ ਮੋਟਰਸਾਈਕਲ ਜਿਹੜਾ TVS DLX ਖੋਇਆ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ ਇੱਕ ਮੋਟਰਸਾਈਕਲ ਇਹਨਾਂ ਨੇ ਮੁਹਾਲੀ ਤੋਂ ਚੋਰੀ ਕੀਤਾ ਸੀ ਜਿਹੜਾ ਸਪਲੈਂਡਰ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਜਿਹੜਾ ਕਿ ਹੁਣ ਇਹ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਇਹਨਾਂ ਦਾ ਹੁਣ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰਾਂਗੇ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਲੁੱਟਖੋਹ ਦੀਆਂ ਵਾਰਦਾਤਾਂ ਕੀਤੀਆਂ ਉਹ ਵੀ ਟ੍ਰੈਸ ਕਰਾਂ ਸਰ ਨਸ਼ੇ ਦੀ ਆਦਤ ਨੇ ਜੀ ਇਹ ਨਸ਼ਾ ਕਰਦੇ ਆ ਨਸ਼ਾ ਵੀ ਲੈਂਦੇ ਆ ਬਟ ਸੈਂਟਰਾਂ ਸੈਂਟਰਾਂ ਜੋ ਇਹ ਦਾਖਲ ਰਹੇ ਆ ਤੇ ਹੁਣ ਵੀ ਇਹਨਾਂ ਦੀ ਜਿਹੜੀ ਜਿਹੜੀ ਸੁਸਾਇਟੀ ਮਾਰੀ ਆ ਇਸ ਕਰਕੇ ਵਾਰਦਾਤਾ ਨੂੰ ਅੰਜਾਮ ਦੇ ਰਹੇ ਸਰ ਜਿੱਦਾਂ ਤੁਸੀਂ ਇੱਕ ਚੋਲਾ ਸਾਹਿਬ ਜਿਹੜਾ ਡਾਕਟਰ ਵੀ ਪੜਿਆ ਹੈ ਲੋਕਾਂ ਨੂੰ ਕੀ ਸੁਝਾਅ ਕੱਲਾ ਚਾਹੋਗੇ ਕਿ ਐਸੇ ਇਸ ਤਰ੍ਹਾਂ ਸਾਵਧਾਨੀ ਅਸੀਂ ਦੇ ਕਵਾਂਗੇ ਜੀ ਜਿਹੜੀ ਕੋਈ ਵੀ ਮੈਡੀਸਨ ਆ ਉਹ ਪ੍ਰਾਪਰ ਜਿਹੜਾ ਮੈਡੀਕਲ ਸਟੋਰ ਆ ਜਾਂ ਕਿਸੇ ਡਾਕਟਰ ਸਾਹਿਬ ਤੋਂ ਜਿਹੜੇ ਚੰਗੇ ਤੋਂ ਲਈ ਜਾਵੇ ਇਹੋ ਜਿਹਾਂ ਤੋਂ ਜਿਹੜੀਆਂ ਦਵਾਈਆਂ ਨਸ਼ੀਲੀਆਂ ਵੇਚ ਕੇ ਸਾਡੀ ਜਿਹੜੀ ਜਵਾਨ ਨੌਜਵਾਨ ਪੀੜ੍ਹੀ ਐ ਛੋਟੇ ਬੱਚੇ ਜਿਤਨਾ 15 17 ਸਾਲਾਂ ਦੇ ਆਨ ਲੋ ਜਿਹੜਾ ਗਲਤ ਰਸਤੇ ਪਾ ਰਹੇ ਮਾਰੀ ਗੱਲ ਐ ਸਾਨੂੰ ਮੈਂ ਤੇ ਉਹੀ ਕਹੂੰਗਾ ਵੀ ਜਿਹੜੀ ਵੀ ਕੋਈ ਮੈਡੀਸਨ ਲੈਣੀ ਆ ਉਹ ਮੰਦੂਰ ਸਦਾ ਜਿਹੜਾ ਉਥੋਂ ਪ੍ਰਾਪਤ ਕੀਤੀ ਜਾਵੇ